ਇਹ ਜਿਹੜੀ ਤੁਸੀਂ ਮਸ਼ੀਨ ਦੇਖ ਰਹੇ ਹੋ, ਇਹ ਬੜੀ ਪੁਰਾਣੀ ਮਸ਼ੀਨ ਹੈ ਔਰ ਇਹ ਇੱਕ ਐਸੀ ਹਸਤੀ ਦੀ ਮਸ਼ੀਨ ਹੈ ਜਿਸ ਬੰਦੇ ਨੇ ਇਸ ਮਸ਼ੀਨ ਦੇ ਵਿੱਚ, ਟਾਈਪਿੰਗ ਮਸ਼ੀਨ ਦੇ ਉੱਤੇ ਕਈ ਐਸੀਆਂ ਚੀਜ਼ਾਂ ਲਿਖੀਆਂ ਔਰ ਇੱਥੋਂ ਦੀਆਂ ਐਸੀਆਂ ਐਸੀਆਂ ਕਵਿਤਾਵਾਂ, ਨਾਵਲ ਤੇ ਰਚਨਾਵਾਂ ਰਚੀਆਂ ਨੇ, ਤੇ ਜਿਹੜਾ ਸਾਡੇ ਸਿੱਖ ਲਿਟਰੇਚਰ ਵਿੱਚ ਐਡਾ ਮਸ਼ਹੂਰ ਹੋਇਆ ਕਿ ਉਹਨੂੰ ਸਨਮਾਨਿਤ ਕਰਨ ਵਾਸਤੇ ਇਹ ਜਿਹੜੀ ਇਹ ਕਿਤਾਬ ਲਿਖੀ ਗਈ। ਦਿੱਲੀ ਸਿੱਖ ਸੁਸਾਇਟੀ ਨੇ 73 ਵਿੱਚ ਇਹ ਕਿਤਾਬ ਛਾਪੀ। ਅੱਜ 50 ਸਾਲ ਬਾਅਦ ਮੈਂ ਇੱਥੋਂ ਜਰਮਨੀ ਤੋਂ ਸਾਰਿਆਂ ਤੁਹਾਡੇ ਨੂੰ ਫਿਰ ਯਾਦ ਦਿਲਾਉਣਾ ਚਾਹੁੰਦਾ ਹਾਂ ਇੱਕ ਛੁਪੇ ਰੁਸਤਮ ਦੇ ਬਾਰੇ, ਇੱਕ ਹਿਡਨ ਡਾਇਮੰਡ ਜਿਹੜਾ ਸਾਡਾ ਸਿੱਖ ਹਿਸਟਰੀ ਦਾ ਹੈ, ਸਰਦਾਰ ਮਾਨ ਸਿੰਘ। ਮੇਰੇ ਗ੍ਰੈਂਡਫਾਦਰ ਸਨ। ਉਹ ਇੱਕ ਐਸੀ ਹਸਤੀ ਸਨ ਜਿਨ੍ਹਾਂ ਦੇ ਬਾਰੇ ਮੈਨੂੰ ਬੜੀ ਲੇਟ ਪਤਾ ਚੱਲਿਆ। ਇਹ ਕਿਤਾਬ ਦੇ ਵਿੱਚ ਜਦੋਂ ਮੈਂ ਪੜ੍ਹੀ ਹੈ, ਉਹਨਾਂ ਦਾ ਜੋ ਸਨਮਾਨਿਤ ਕੀਤਾ ਗਿਆ ਹੈ, ਤੇ ਮੈਂ ਖੁਦ ਹੈਰਾਨ ਹੋਇਆ ਕਿ ਐਡਾ ਹੀ ਵੱਡੀ ਹਸਤੀ ਸੀ, ਐਡਾ ਪੁਰਾਣਾ। ਉਹਨਾਂ ਦੀਆਂ ਚੀਜ਼ਾਂ ਦੇ ਬਾਰੇ ਅਸੀਂ ਤੁਹਾਨੂੰ, ਇੱਕ ਮਸ਼ੀਨ ਵੀ ਉਹਨਾਂ ਦੀ ਹੈ ਜਿਹੜੀ ਮੇਰੇ ਕੋਲ, ਮੈਂ ਆਪਣੇ ਆਪ ਬੜਾ ਹੀ ਖੁਸ਼ਕਿਸਮਤ ਸਮਝਦਾ ਕਿ ਇਹ ਮਸ਼ੀਨ ਮੇਰੇ ਹੱਥ 'ਚ ਹੈਗੀ ਹੈ। ਤੇ ਸਰਦਾਰ ਮਾਨ ਸਿੰਘ ਮੇਰੇ ਗ੍ਰੈਂਡਫਾਦਰ, ਇਹ ਕੁਮਰੀ ਤੋਂ ਇੱਥੇ ਆਏ ਸਨ, ਉੱਥੇ ਪੈਦਾ ਹੋਏ ਸਨ 1905 ਦੇ ਵਿੱਚ ਤੇ ਇਹਨਾਂ ਦੀ ਡੈਥ 84 ਵਿੱਚ ਹੋਈ ਹੈ, 2 ਦਿਨ ਪਹਿਲੇ ਜੈਨੋਸਾਈਡ ਤੋਂ, ਠੀਕ ਹੈ ਨੀ? ਤੇ ਸ਼ੁਕਰ ਵਾਹਿਗੁਰੂ ਦਾ, ਇਹਨਾਂ ਨੇ ਉਹ ਬੁਰਾ ਸਮਾਂ ਨਹੀਂ ਦੇਖਿਆ। ਤੇ 84 ਦੀ ਜਦੋਂ ਉਹਨਾਂ ਦੇ ਬਾਅਦ ਨੈਚੁਰਲ ਡੈਥ ਤੋਂ ਬਾਅਦ, ਲੇਕਿਨ ਇਹਨਾਂ ਦਾ ਘਰ ਜਿਹੜਾ ਸੀ ਉਹ ਭਗਤ ਸਿੰਘ ਮਾਰਕੀਟ 'ਚ, ਉਹ ਲੁੱਟਿਆ ਗਿਆ। ਉਹ ਅੱਗ ਉੱਗ ਲਾਤੀ ਅਖਬਾਰਾਂ ਤੇ ਕਿਤਾਬਾਂ ਨੂੰ ਜੋ ਵੀ ਸਨ, ਠੀਕ ਹੈ ਨੀ? ਜਿਹਦੇ ਕਰਕੇ ਕਿਤਾਬਾਂ ਉਹਨਾਂ ਦੀ ਬਚੀਆਂ ਨਹੀਂ, ਕੋਈ ਹੱਥ ਦੀ ਚੀਜ਼ ਨਹੀਂ ਬਚੀ ਤੇ ਬਹੁਤ ਘੱਟ ਚੀਜ਼ਾਂ ਨੇ ਜਿਹੜੀਆਂ ਪੁਰਾਣੀਆਂ ਸਾਡੇ ਕੋਲ ਨੇ ਤੇ ਉਹੀਓ ਨੇ, ਠੀਕ ਹੈ ਨੀ? ਉਹ ਜਦੋਂ ਪਹਿਲੇ ਫੈਮਿਲੀ ਦੇ ਨਾਲ ਪਾਕਿਸਤਾਨ ਦਾ ਪਾਰਟੀਸ਼ਨ ਜਦੋਂ ਹੋਇਆ, ਸਾਰੀ ਫੈਮਿਲੀ ਛੱਡ ਕੇ ਉੱਥੋਂ ਦੀ ਅੰਮ੍ਰਿਤਸਰ ਆਏ ਨੇ, ਫਿਰ ਉਸ ਤੋਂ ਬਾਅਦ ਹੁਸ਼ਿਆਰਪੁਰ ਆਏ ਨੇ। ਹੁਸ਼ਿਆਰਪੁਰ ਜਦੋਂ ਆਏ ਨੇ, ਉੱਥੇ ਉਹਨਾਂ ਨੇ ਦੇਖਿਆ ਕਿ ਕਾਫੀ ਲੋਕੀ ਜਿਹੜੇ ਅਪਰੂਟਡ, ਯਾਨੀ ਕਿ ਤੁਹਾਨੂੰ ਪਤਾ ਹੀ ਉਸ ਪਾਰਟੀਸ਼ਨ ਦਾ ਕਿੰਨੀ ਬੁਰੀ ਹਾਲਤ ਸੀ, ਲੋਕੀ ਇੱਧਰ ਜਾ ਰਹੇ, ਉੱਧਰ ਜਾ ਰਹੇ ਨੇ, ਹਾਲਾਤ ਐਡੇ ਖਰਾਬ ਸਨ ਲੋਕਾਂ ਦੇ, ਕਿਸੇ ਨੂੰ ਕੁਝ ਪਤਾ ਨਹੀਂ ਸੀ, ਕਿੰਨੀਆਂ ਫੈਮਲੀਆਂ ਵਿਖੜ ਗਈਆਂ, ਕਿੱਡੇ ਦੁੱਖ ਹੋਏ ਸਾਡੇ ਪੰਜਾਬ ਦੇ ਵਿੱਚ। ਅਸੀਂ ਐਡੀ ਜਲਦੀ ਭੁੱਲ ਜਾਂਦੇ ਹਾਂ। ਇਹ ਸਾਡੀ ਪੰਜਾਬ ਦੀ ਹਿੰਮਤ ਹੈ ਕਿ ਹਮੇਸ਼ਾ ਅਸੀਂ ਆਪਣੇ ਆਪ ਨੂੰ ਫਿਰ ਖੜਾ ਕਰ ਲੈਂਦੇ ਹਾਂ ਔਰ ਕੀਪ it up. ਉਸ ਵਕਤ ਦਾ ਜਿਹੜਾ ਦੁੱਖ ਸੀ, ਫੈਮਲੀਆਂ ਵਿਛੜ ਗਈਆਂ, ਨੁਕਸਾਨ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕੀ ਕੁਛ ਉਸ ਵਕਤ ਹਾਲਾਤ ਸਨ, ਕਿੱਡੇ ਬੁਰੇ ਹਾਲਾਤ ਵੀ ਸਨ ਤੇ ਕਿਸ ਤਰ੍ਹਾਂ ਲੋਕੀ ਆਪਣੇ ਘਰ ਆਏ। ਤੇ ਉਸ ਵਕਤ ਉਹਨਾਂ ਦੀਆਂ ਦੋ ਲਾਈਨਾਂ ਯਾਦ ਆ ਲਿਖੀਆਂ ਹੋਈਆਂ ਜਿਹੜੀਆਂ ਮੇਰੇ ਮਾਮਾ ਜੀ ਸਾਨੂੰ ਦੱਸ ਰਹੇ ਸਨ। ਕਹਿੰਦੇ ਸਨ ਉਹ ਨਾ ਜਾਣੇ ਕਿਹੜੇ ਰਸਤੇ ਨੇ, ਜਦੋਂ ਆਪਣੇ ਰਸਤੇ ਆਏ ਹੋਏ ਸਨ ਉੱਥੇ ਰੈਫਿਊਜੀ ਕੈਂਪ ਵਿੱਚ, ਕਹਿੰਦੇ ਨੇ, ਨਾ ਜਾਣੇ ਕਿਹੜੇ ਰਸਤੇ ਨੇ, ਨਾ ਜਾਣੇ ਕਿਹੜੇ ਘਰ ਨੇ, ਉਜੜੇ ਪਿੰਡ ਨੇ ਸਾਰੇ, ਉਜੜੇ ਪਿੰਡ ਨੇ ਸਾਰੇ, ਘਬਰਾਏ ਲੋਕ ਨੇ ਸਾਰੇ। ਉਜੜੇ ਪਿੰਡ ਨੇ ਸਾਰੇ, ਘਬਰਾਏ ਲੋਕ ਨੇ ਸਾਰੇ। ਪਤਾ ਨਹੀਂ ਕਿਉਂ ਇਹ ਅੰਬ ਬੂਟੇ ਨੂੰ ਦੇਖ ਕੇ, ਪਤਾ ਨਹੀਂ ਕਿਉਂ ਇਹ ਅੰਬ ਦੇ ਬੂਟੇ ਨੂੰ ਦੇਖ ਕੇ ਆਪਣੇ ਘਰ ਦੀ ਯਾਦ ਆਉਂਦੀ ਹੈ। ਕਿਉਂਕਿ ਉੱਥੇ ਜਿਹੜਾ ਅੰਬ ਦਾ ਪੇੜ ਸੀ, ਉਹ ਇੱਕ ਸਿੰਬੋਲਿਕ ਸੀ ਆਪਣੇ, ਜਿਵੇਂ ਅੰਬ ਦਾ ਪੇੜ ਘਰ ਦੇ ਵਿੱਚ ਵੀ, ਆਪਣੇ ਪਿੰਡਾਂ ਵਿੱਚ ਵੀ, ਉੱਥੇ ਹੀ ਬਹਿ ਕੇ ਥੱਲੇ ਉਹਦੀ ਛਾਂ 'ਚ। So he used to find the ਆਪਣੀ ਸਟਰੈਂਥ ਬੈਕ there ਉੱਥੇ, ਠੀਕ ਹੈ ਨਾ? ਉਹ ਫਿਰ ਉਸ ਤੋਂ ਬਾਅਦ ਫਾਈਨਲੀ ਦਿੱਲੀ ਭਗਤ ਸਿੰਘ ਮਾਰਕੀਟ ਆ ਕੇ ਸੈਟਲ ਹੋਏ। ਉੱਥੋਂ ਦੀ ਉਹਨਾਂ ਨੇ ਫਿਰ ਆਪਣੀ ਇੱਕ ਮਾਨਸਰੋਵਰ ਵੀਕਲੀ ਵੀ ਕੱਢੀ। ਲੇਕਿਨ ਉਸ ਤੋਂ ਪਹਿਲੇ ਜਦੋਂ ਹੁਸ਼ਿਆਰਪੁਰ, ਅੰਮ੍ਰਿਤਸਰ ਸਨ, ਉੱਥੇ ਵੀ ਉਹਨਾਂ ਨੇ ਕਈ ਕਿਤਾਬਾਂ ਲਿਖੀਆਂ, ਕਈ ਮੈਗਜ਼ੀਨ ਦੇ ਵਿੱਚ ਕੰਮ ਕੀਤਾ। ਮੈਂ ਤੁਹਾਨੂੰ ਉਹਨਾਂ ਦੱਸ ਦੇਣਾ ਕਿ ਉਹਨਾਂ ਦੀ ਜਿਹੜੀ ਉਸ ਵਕਤ ਦੀ ਜਿਹੜੀ ਵੀਕਲੀ ਸੀ, ਇੱਕ ਉਰਦੂ ਦੀ ਵੀਕਲੀ ਨਿਕਲਦੀ ਸੀ ਸਲਾਰ ਆਜ਼ਮ, ਫਿਰ ਉਸ ਤੋਂ ਬਾਅਦ ਇੱਕ ਫਤਿਹ ਵੀ ਨਿਕਲਦੀ ਸੀ, ਫਿਰ ਇੱਕ ਮੰਥਲੀ ਨਿਕਲਦੀ ਸੀ ਮਨ ਪ੍ਰੀਤਮ, ਉਹਦੇ ਵਿੱਚ ਫਿਰ ਇੱਕ ਹਿੰਦੁਸਤਾਨ ਕ੍ਰੋਨਿਕਲਸ, ਇਸ ਤਰ੍ਹਾਂ ਦੀ ਕਈ ਹੋਰ ਵੀ ਸਨ ਜਿਹੜਾ ਤੇ ਮੈਨੂੰ ਸਾਰੀ ਇਨਫੋਰਮੇਸ਼ਨ ਨਹੀਂ ਹੈਗੀ। ਤੇ ਇਹ ਜਿਹੜੀਆਂ ਚੀਜ਼ਾਂ ਇਹਦੇ 'ਚ ਸ਼ਾਇਦ ਤੁਹਾਨੂੰ ਮਿਲ ਜਾਣ। ਉਹਨਾਂ 'ਚ ਉਹ ਐਡੀਟਰ ਰਹੇ ਨੇ, ਉੱਥੇ 'ਚ ਆਪਣੀ ਕਲਮ ਦਾ ਦੱਸ ਬੜੇ ਹੀ ਰੈਫਿਊਜੀਆਂ ਦੀ ਵੀ ਇਹਨਾਂ ਨੇ ਬੜੀ ਉਸ ਵਕਤ ਹੈਲਪ ਕੀਤੀ, ਹਾਲਾਂਕਿ ਖੁਦ refugee son. This is what General Mohan Singh says, retired general who was that camp the leader ਸੀ, ਉਹਨਾਂ ਦੇ ਜਿਹੜਾ ਬਣਾਇਆ ਹੋਇਆ ਸੀ। ਕਹਿੰਦੇ ਕਿਸ ਤਰ੍ਹਾਂ ਉਹ ਮਦਦ ਕਰਦੇ ਹੁੰਦੇ ਸਨ। ਤੇ ਅੱਛਾ, ਫਿਰ ਉਸ ਤੋਂ ਬਾਅਦ ਜਦੋਂ ਦਿੱਲੀ ਆਉਂਦੇ ਨੇ, ਦਿੱਲੀ ਆ ਕੇ ਇਹਨਾਂ ਨੇ ਆਪਣੀ ਮਾਨਸਰੋਵਰ ਵੀਕਲੀ ਸ਼ੁਰੂ ਕੀਤੀ, ਉਹ ਕਿਤਾਬਾਂ ਸ਼ੁਰੂ ਕੀਤੀਆਂ, ਹੈ ਨਾ, ਲਿਖਣੀਆਂ ਸਨ। ਉਸ ਤੋਂ ਇਲਾਵਾ ਵੀ ਇਹ ਦਿੱਲੀ ਵਿੱਚ ਸੋਸ਼ਲ ਵਰਕ ਕਾਫੀ ਕੰਮ ਕਰਦੇ ਸਨ ਕਿ ਇਹਨਾਂ ਨੂੰ ਐਡੀ ਐਕਟੀਵਿਟੀ ਦੇ ਦੌਰਾਨ, ਜਦੋਂ 60 70 ਦਾ ਦੌਰਾਨ ਜਿਹੜਾ ਪੰਜਾਬੀ ਸੂਬੇ ਦਾ ਸੀ, ਇਹਨਾਂ ਦੇ ਕੋਲ ਸਾਰੇ ਵੱਡੇ ਵੱਡੇ ਅਕਾਲੀ ਲੀਡਰ, ਭਗਤ ਸਿੰਘ, ਤਾਰਾ ਸਿੰਘ, ਮਾਸਟਰ ਕੈਰੋਂ, ਆਪਣੇ ਉਸ ਵਕਤ ਦਾ ਚੀਫ ਮਿਨਿਸਟਰ ਪ੍ਰਤਾਪ ਸਿੰਘ ਕੈਰੋਂ, ਗਿਆਨੀ ਮੁਸਾਫਿਰ, ਗਿਆਨੀ ਜੈਲ ਸਿੰਘ, ਊਧਮ ਸਿੰਘ, ਉੱਤਮ ਸਿੰਘ, ਕੀ ਨਾਂ ਲਈਏ, ਰੰਧਾਵਾ ਸਾਹਿਬ ਆਪਣੇ ਪ੍ਰਿੰਸੀਪਲ ਖਾਲਸਾ ਕਾਲਜ ਦੇ। ਇਸ ਤਰ੍ਹਾਂ ਉਸ ਤੋਂ ਇਲਾਵਾ ਵੀ ਕਈ ਹਸਤੀਆਂ ਦੁਨੀਆ ਭਰ ਤੋਂ, ਆਲ ਵਾਕਸ ਆਫ ਲਾਈਫ, ਉਹਨਾਂ ਦੇ ਉੱਥੇ ਆਉਣਾ ਹੈੱਡਕੁਆਰਟਰ ਹੁੰਦਾ ਸੀ। ਕਿਉਂਕਿ ਜਦੋਂ ਵੀ ਅਸੀਂ ਐਜ਼ ਬੱਚੇ ਉੱਥੇ ਕਦੀ ਜਾਣਾ ਤੇ ਦੇਖਣਾ ਉੱਥੇ ਕਿ ਕਿਹੜੇ ਕਿਹੜੇ, ਸਾਨੂੰ ਤਾਂ ਐਡਾ ਪਤਾ ਨਹੀਂ ਸੀ, ਬੱਚੇ ਸੀ ਅਸੀਂ, ਠੀਕ ਹੈ ਨੀ, ਉਸ ਬੜੀ ਉੱਥੇ ਲੋਕਾਂ ਕੋਲ ਆਇਆ ਰਹਿੰਦਾ ਸੀ। ਤੇ ਇਹ ਇਹਨਾਂ ਦਾ ਨਾਂ ਇਸ ਕਰਕੇ ਦਿੱਲੀ ਸਿੱਖ ਕਲਚਰ ਦੇ ਵਿੱਚ ਬੜਾ ਹੀ ਵੱਡਾ ਸੀ, ਨਾਂ ਸੀ। ਤੇ ਹਰ ਤਰ੍ਹਾਂ ਦੇ ਲੋਕਾਂ ਦੀ ਮਦਦ, ਜਿਵੇਂ ਇਹ ਆਪਣੇ ਮਹਿੰਦਰ ਸਿੰਘ ਰੰਧਾਵਾ, ਤੇ ਕਿਰਪਾਲ ਸਿੰਘ ਨਾਰੰਗ, ਹੋਰ ਇਸ ਤਰ੍ਹਾਂ ਪ੍ਰਿਥਵੀ ਸਿੰਘ ਆਜ਼ਾਦ, ਕਈ ਲੋਕਾਂ ਨੇ ਇਹਨਾਂ ਨੇ ਚੰਗੇ ਚੰਗੇ ਅਵਾਰਡ ਵੀ ਦਵਾਏ ਨੇ। ਤੇ ਇਹਨਾਂ ਨੂੰ ਈਵਨ ਉਸ ਵਕਤ ਦੇ ਟਾਈਮ ਦੀ ਆਪਣੀ ਜੋ ਗੁਲਜ਼ਾਰੀ ਲਾਲ ਨੰਦਾ ਸੀ, ਇੰਦਰਾ ਗਾਂਧੀ ਸੀ ਪ੍ਰਾਈਮ ਮਿਨਿਸਟਰ, ਇਹ ਵੀ ਇਹਨਾਂ ਦੇ ਭਗਤ ਸਿੰਘ ਮਾਰਕੀਟ ਵਿੱਚ ਆਉਂਦੀ ਹੁੰਦੀ ਸੀ, ਠੀਕ ਹੈ ਨੀ? Not only that, ਇਹਨਾਂ ਨੂੰ ਇਸ ਕਰਕੇ ਨਹੀਂ ਕਿਹਾ ਗਿਆ ਕਿੰਗ ਮੇਕਰ। ਇਹਨਾਂ ਦਾ ਹਮੇਸ਼ਾ ਉਸ ਵਕਤ ਦੇ ਪ੍ਰੈਜ਼ੀਡੈਂਟ ਰਾਧਾ ਕ੍ਰਿਸ਼ਨ ਨਾਲ ਕਾਫੀ ਡਿਸਕਸ਼ਨ ਚੱਲਦੀ ਹੁੰਦੀ ਸੀ, ਕਿਉਂਕਿ they used to discuss on very high level intellectual ਜਿਹੜੀ ਗੱਲਾਂ ਹੁੰਦੀਆਂ ਸਨ, ਤੇ ਉਹ ਪ੍ਰੈਜ਼ੀਡੈਂਟ ਰਾਧਾ ਕ੍ਰਿਸ਼ਨ ਇਸ ਕਰਕੇ ਇਹਨਾਂ ਦਾ ਆਫੀਸ਼ੀਅਲੀ ਐਡਾ ਇਨਵੋਲਵਡ ਸਨ ਕਿ ਇਹਨਾਂ ਨੇ ਲੋਕਾਂ ਦੀ ਮਦਦ ਕਰਦੇ ਰਹਿ ਗਏ, ਆਪਣੇ ਵਾਸਤੇ ਕੁਛ ਨਹੀਂ ਕੀਤਾ। ਮੇਰੇ ਹਿਸਾਬ ਨਾਲ ਇਹਨਾਂ ਨੂੰ ਭਾਰਤ ਰਤਨਾ ਮਿਲਣਾ ਚਾਹੀਦਾ ਸੀ, ਠੀਕ ਹੈ ਨੀ? ਇਹਨਾਂ ਨੇ ਲੇਕਿਨ ਲੋਕਾਂ ਨੂੰ ਅੱਗੇ ਹੱਲਾਸ਼ੇਰੀ ਕੀਤੀ, ਉਹ ਕਹਿੰਦੇ, which is, he was so selfless, he was very sportive, he was a big tall man with a humble tongue, ਬੜੇ ਪਿਆਰੀ ਗੱਲਾਂ ਕਰਦੇ ਹੁੰਦੇ ਸਨ। ਤੇ ਇਹਨਾਂ ਕੋਲ ਕਹਿੰਦੇ ਨੇ ਜਿਹੜਾ ਵੀ ਬੰਦਾ ਆਉਂਦਾ ਸੀ, ਉਹ ਭੁੱਲ ਜਾਂਦਾ ਸੀ, ਉਹ ਫਿਰ ਡਿਸਕਸ਼ਨ ਵਿੱਚ ਪੈ ਜਾਂਦਾ ਸੀ। ਉਹ ਭਾਵੇਂ 5 ਮਿੰਟ ਵਾਸਤੇ ਆਉਂਦਾ ਸੀ, ਲੇਕਿਨ ਉੱਥੇ ਕਹਿੰਦੇ ਨੇ 2-2 ਘੰਟੇ, 4-4 ਘੰਟੇ ਇਸ ਤਰ੍ਹਾਂ ਨਿਕਲ ਜਾਂਦੇ ਸਨ। ਇਹਨਾਂ ਦਾ ਐਸਾ ਰੁਤਬਾ ਸੀ। ਉਸ ਤੋਂ ਇਲਾਵਾ ਇਹਨਾਂ ਨੇ ਜਿਹੜੀ ਆਪਣੀ ਇੱਕ ਇਰਵਿਨ ਰੋਡ ਸੀ ਪਹਿਲੇ ਦਿੱਲੀ ਦੇ ਵਿੱਚ, ਉਸ ਨੂੰ ਇਹਨਾਂ ਨੇ ਬਾਬਾ ਖੜਕ ਸਿੰਘ ਮਾਰਗ ਬਣਾਇਆ। ਉਸ ਤੋਂ ਇਲਾਵਾ ਵੀ ਇਹ ਕਈ ਚੀਜ਼ਾਂ ਦੇ ਫਾਊਂਡਰ ਵੀ ਰਹੇ ਨੇ। ਇਹਨਾਂ ਨੇ ਗੁਰੂ ਨਾਨਕ ਮਿਸ਼ਨ ਵੀ ਬਣਾਇਆ ਉੱਥੇ। ਉਸ ਤੋਂ ਬਾਅਦ ਇਹਨਾਂ ਨੇ ਸਿੱਖ ਫੈਡਰੇਸ਼ਨ ਬਣਾਈ, ਸਿੱਖ ਕੌਂਸਲ ਬਣਾਈ, ਬਾਬਾ ਖੜਕ ਸਿੰਘ ਮਿਸ਼ਨ ਜਿਹੜਾ ਸੀ ਉਹ ਬਣਾਇਆ, ਇਹਨਾਂ ਨੇ ਮੈਮੋਰੀਅਲ ਬਣਾਇਆ ਸੀ। ਇਸ ਕਰਕੇ ਇਹ ਬਾਬਾ ਖੜਕ ਸਿੰਘ ਮਾਰਕੀਟ ਵੀ ਬਣਾਈ ਗਈ, ਠੀਕ ਹੈ ਨਾ, ਰੋਡ, ਸੌਰੀ। ਇਹਨਾਂ ਦੀਆਂ ਜਿੰਨੀਆਂ ਤਾਰੀਫਾਂ ਕੀਤੀਆਂ ਜਾਣ ਘੱਟ ਨੇ। ਤੇ ਅਗਰ ਤੁਸੀਂ ਇਹ ਕਿਤਾਬ ਪੜ੍ਹੋਗੇ ਜਿਹੜੀ, ਹੈਰਾਨ ਹੋ ਜਾਓਗੇ ਕਿ ਯਾਰ, ਕੋਈ ਬੰਦਾ ਇੱਕ ਲਾਈਨ ਲਿਖਦਾ ਕਿਸੇ ਦੇ ਵਾਸਤੇ, ਦੋ ਲਾਈਨ। ਮੈਂ ਤੇ ਹੈਰਾਨ ਹੋ ਗਿਆ ਕਿ ਇਸ ਲੋਕਾਂ ਨੇ ਐਡੇ ਐਡੇ ਸੇਫ ਪੂਰਾ ਪੂਰਾ ਪੇਜ ਲਿਖਿਆ ਇਹਨਾਂ ਦੇ ਬਾਰੇ, ਠੀਕ ਹੈ ਨੀ, which is very difficult today, ਅੱਜ ਕਿਸੇ ਦੇ ਬਾਰੇ ਲਿਖਣਾ, ਠੀਕ ਹੈ ਨੀ? ਇਸ ਕਰਕੇ ਜਿਹੜੀ ਸਿੱਖ ਸੁਸਾਇਟੀ ਸੀ, ਇਹਨਾਂ ਦੇ ਜਦੋਂ 25 ਸਾਲ ਪੂਰੇ ਹੋਏ, ਉਸ ਵਕਤ 73 ਦੇ ਵਿੱਚ ਇਹਨਾਂ ਦੇ 25 ਸਾਲ ਪੂਰੇ ਸਨ, ਇਹ ਕਿਤਾਬ ਉਹਨਾਂ ਨੂੰ ਪ੍ਰੈਜ਼ੈਂਟ ਕੀਤੀ ਗਈ ਸੀ। ਤੇ ਅੱਜ 50 ਸਾਲ ਬਾਅਦ ਮੈਂ ਦੁਬਾਰਾ ਇਹ ਕਿਤਾਬ ਜਿਹੜੀ ਹੈ ਸਾਰੀ ਦੁਨੀਆ ਨੂੰ ਪ੍ਰੈਜ਼ੈਂਟ ਕਰਨਾ ਚਾਹੁੰਦਾ ਆਨਲਾਈਨ ਤੇ, ਤਾਂ ਕਿ ਸਾਰੇ ਪਤਾ ਚੱਲੇ ਕਿ ਇਹ ਸਾਡਾ ਇੱਕ ਛੁਪਾ ਰੁਸਤਮ ਸੀ, ਹਿਡਨ ਡਾਇਮੰਡ ਸੀ, ਜਿਹੜਾ ਇਹਨਾਂ ਦੇ ਬਾਰੇ ਪਤਾ ਹੋਣਾ ਚਾਹੀਦਾ। ਉਹ ਇਹਨਾਂ ਦੀ ਜਿਹੜੀ ਕਿਤਾਬ ਹੈ ਵਾਰਿਸ ਦਾ ਵਰਸਾ, ਇਹ ਵੀ ਤੁਹਾਨੂੰ punjabikavita.com ਤੇ ਮਿਲੇਗੀ। punjabikavita.com ਤੇ ਜਾਓ ਔਰ ਉੱਥੇ ਹਰ ਤਰ੍ਹਾਂ ਦੀਆਂ ਪੰਜਾਬੀ ਲਿਟਰੇਚਰ ਬਾਰੇ ਜਾਣਕਾਰੀ ਪਾਓ। ਉੱਥੇ ਹਰ ਤਰ੍ਹਾਂ ਦੀਆਂ, not only Punjabi ਦੇ ਵਿੱਚ, ਤੁਹਾਨੂੰ ਹਿੰਦੀ ਦੀ, ਉਰਦੂ, ਸੂਫੀ ਦੀ, ਅੰਗਰੇਜ਼ੀ ਦੀਆਂ, ਹੋਰ ਵੀ ਡਿਫਰੈਂਟ ਜਿਹੜੇ ਵੱਡੇ ਵੱਡੇ ਮਸ਼ਹੂਰ ਨਾਨ ਇੰਡੀਅਨ ਰਾਈਟਰਸ ਨੇ, ਉਹਦੇ ਬਾਰੇ ਵੀ ਤੁਹਾਨੂੰ ਮਿਲ ਸਕਦਾ ਹੈ। ਔਰ ਇਹ ਆਪਣੇ ਕਰਮਜੀਤ ਸਿੰਘ ਅਠਵਾਲ ਸਾਹਿਬ ਬੜੇ ਚੰਗਾ ਕੰਮ ਕਰਦੇ ਪਏ ਨੇ, ਉੱਥੇ ਜਾਓ, ਵਿਜ਼ਿਟ ਕਰੋ ਉਹਨਾਂ ਤੋਂ ਵੀ, ਪੰਜਾਬੀਕਵਿਤਾ.com ਤੋਂ ਆਪਣੀ ਨੌਲੇਜ ਲਵੋ। ਔਰ ਇਸ ਗੱਲ ਨੂੰ ਖਤਮ ਕਰਦੇ ਹਾਂ, I would like ਕਿ ਸਾਡੇ ਜਿਹੜੇ ਸਰਦਾਰ ਮਾਨ ਸਿੰਘ ਜੀ ਸਨ, ਇਹਨਾਂ ਦਾ ਇੱਕ ਵਿਸ਼ ਸੀ ਕਿ ਸਾਡੀ ਜਿਹੜੀ ਸਿੱਖ ਜਨਰੇਸ਼ਨ ਹੈ, ਉਹ ਪੜ੍ਹਾਈ ਲਿਖਾਈ ਵਿੱਚ ਜ਼ਿਆਦਾ ਆਵੇ, ਕਿਉਂਕਿ ਉਸ ਵਕਤ ਇਹ ਜਿਹੜੀ ਕਿਤਾਬ ਦੇ ਵਿੱਚ ਵੀ ਦੇਖੋਗੇ, ਇੱਥੇ ਵੀ ਦੇਖਿਆ, ਦਸ਼ਮੇਸ਼ ਅਕੈਡਮੀ ਇੱਕ ਯੂਨੀਵਰਸਿਟੀ ਬਣਾ ਰਹੇ ਸਨ, ਠੀਕ ਹੈ ਨੀ, ਅਨੰਦਪੁਰ ਸਾਹਿਬ ਦੇ ਵਿੱਚ। ਹੁਣ ਇਹ ਨਹੀਂ ਮੈਨੂੰ ਪਤਾ ਉਹ ਬਣੀ ਕਿ ਨਹੀਂ, ਮੈਂ ਸਕੂਲ ਦੀ ਗੱਲ ਨਹੀਂ ਕਰ ਰਿਹਾ ਜਾਂ ਕਾਲਜ ਦੀ ਗੱਲ ਨਹੀਂ ਕਰ ਰਿਹਾ, ਯੂਨੀਵਰਸਿਟੀ ਪੂਰੀ ਬਣਾਉਣ ਦੀ ਸੋਚ ਰਹੇ ਸਨ। He was the brain behind that. ਮੋਰ ਜਿਹੜੀ ਹੈ ਐਜੂਕੇਸ਼ਨ ਤੋਂ ਛੱਡ ਕੇ ਹੌਲੀ ਹੌਲੀ ਲੰਗਰ ਵਾਲੇ ਪਾਸੇ ਜ਼ਿਆਦਾ ਚਲੀ ਗਈ। ਔਰ I don't know ਕਿਉਂ, ਉਹ ਵੱਡੇ ਵੱਡੇ ਸ਼ੋਅ ਵਾਲੇ ਲੰਗਰ ਔਰ ਫਜ਼ੂਲ ਦੇ ਲੰਗਰ, ਕਈ ਵਾਰੀ ਗੁਰਪੁਰਬ ਕਹਿੰਦੇ ਨੇ ਇੱਕ ਲੰਗਰ ਲੱਗਿਆ, 10 ਵੱਡੇ ਹੋਰ ਤਰ੍ਹਾਂ ਤਰ੍ਹਾਂ ਦੇ ਪੂੜੀਆਂ, ਹਲਵੇ, ਪਤਾ ਨਹੀਂ ਕੀ ਕੀ ਲੰਗਰ। ਇਹ ਚੀਜ਼ਾਂ ਨੂੰ ਬੰਦ ਕਰੋ। ਲੰਗਰ ਸੇਵਾ is good, not bad, ਲੇਕਿਨ ਅਸੀਂ ਕੁਝ ਜ਼ਿਆਦਾ ਹੀ ਸ਼ੋਅ ਜਾ ਰਹੇ ਹਾਂ ਔਰ ਸਾਡਾ ਧਿਆਨ ਪੜ੍ਹਾਈ ਲਿਖਾਈ ਤੋਂ ਹਟ ਕੇ ਇੱਧਰ ਜਾ ਰਿਹਾ। ਔਰ ਸਾਡੀ ਯੰਗ ਜਨਰੇਸ਼ਨ ਕਿੱਡੀ ਡਰੱਗਸ ਵਿੱਚ ਫਸੀ ਹੋਈ ਹੈ। ਸਾਨੂੰ ਚਾਹੀਦਾ ਕਿ ਉਹਨੂੰ ਬਾਹਰ ਕੱਢਿਆ ਜਾਏ, ਐਜੂਕੇਸ਼ਨ ਵਿੱਚ ਪਾਇਆ ਜਾਏ, IAS ਔਰ IFS services join ਕੀਤਾ ਜਾਣਾ ਚਾਹੀਦਾ ਹੈ, ਜਿਹਦੇ ਕਰਕੇ ਆਪਣੀ ਯੰਗ ਜਨਰੇਸ਼ਨ ਅੱਗੇ ਆਏਗੀ। ਕਿਉਂਕਿ ਅਗਰ ਤੁਸੀਂ ਇਹ ਕਿਤਾਬ ਪੜ੍ਹੋਗੇ ਤੇ ਤੁਸੀਂ ਦੇਖੋਗੇ ਕਿ ਉਸ ਜ਼ਮਾਨੇ ਵਿੱਚ ਕਿੰਨੇ ਵੱਡੇ ਵੱਡੇ ਸਾਡੇ ਸਿੱਖ ਜਿਹੜੇ ਕੋਈ ਸੈਸ਼ਨ ਜੱਜ ਹੈ, ਕੋਈ ਐਡਵੋਕੇਟ ਹੈ, ਕੋਈ ਅੰਬੈਸਡਰ ਹੈ ਇੰਡੀਆ ਦਾ, ਔਰ ਨਾ ਜਾਣੇ ਕੀ ਕੀ ਉਹਨਾਂ ਦੀਆਂ ਉਸ ਵਕਤ ਦੀਆਂ ਹਸਤੀਆਂ ਸਨ। ਇਸ ਕਰਕੇ ਐਜੂਕੇਟ ਕਰੋ ਆਪਣੇ ਬੱਚਿਆਂ ਨੂੰ, ਪੜ੍ਹਾਈ ਲਿਖਾਈ ਜ਼ਿਆਦਾ ਧਿਆਨ ਦਿਓ, ਸਕੂਲਾਂ ਗੌਰਮੈਂਟਾਂ ਬਣਾਓ। ਤੇ ਇਹ ਮੇਰੇ ਨਾਨਾ ਜੀ ਦਾ ਸੁਪਨਾ ਸੀ, ਇਹ ਅਸੀਂ ਪੂਰਾ ਕਰੀ। ਜਾਂਦੇ ਜਾਂਦੇ ਮੈਂ ਇੱਕ ਉਹਨਾਂ ਦਾ ਲਾਸਟ ਸ਼ੇਰ ਵੀ ਕਰਨਾ ਚਾਹਾਂਗਾ, ਉਹ ਯਾਦ ਆਉਂਦਾ ਕਿਉਂਕਿ ਇਹ ਇੱਕ ਐਸੀ ਹਸਤੀ ਹੋਏ ਨੇ। ਕਹਿੰਦਾ, ਅਲਾਮਾ ਇਕਬਾਲ ਕਹਿ ਗਿਆ ਹੈ, "हज़ारों साल नरगिस अपनी बेनूरी पे रोती रही, हज़ारों साल नरगिस अपनी बेनूरी पे रोती रही, बड़ी मुश्किल से होता है चमन में दीदावर पैदा, बड़ी मुश्किल से होता है चमन में दीदावर पैदा।" ਸਤਿ ਸ਼੍ਰੀ ਅਕਾਲ ਦੋਸਤੋ।